ਪੰਜਾਬ ਯੂਨੀਵਰਸਿਟੀ ਤੋਂ ਆ ਰਹੀ ਹੈ, ਜਿੱਥੇ ਵਿਦਿਆਰਥੀਆਂ ਦਾ ਪ੍ਰਦਰਸ਼ਨ ਹਾਲੇ ਤੱਕ ਜਾਰੀ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦਾ ਗੇਟ ਨੰਬਰ ਇੱਕ ਬੰਦ ਕਰ ਦਿੱਤਾ ਹੈ। ਸਿਕਿਉਰਿਟੀ ਵੱਲੋਂ ਲੰਗਰ ਵਾਲੀ ਟਰਾਲੀ ਨੂੰ ਰੋਕਣ ਦੇ ਵਿਰੋਧ ਵਿੱਚ ਇਹ ਬੰਦ ਕੀਤਾ ਗਿਆ ਹੈ। ਦੱਸ ਦਈਏ ਤੁਹਾਨੂੰ ਕਿ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਦਾ ਪ੍ਰਦਰਸ਼ਨ ਹਾਲੇ ਤੱਕ ਜਾਰੀ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦਾ ਗੇਟ ਨੰਬਰ ਇੱਕ ਬੰਦ ਕਰ ਦਿੱਤਾ ਹੈ, ਕਿਉਂਕਿ ਉਹਨਾਂ ਨੇ ਸਿਕਿਉਰਿਟੀ ਵੱਲੋਂ ਲੰਗਰ ਵਾਲੀ ਟਰਾਲੀ ਨੂੰ ਰੋਕਣ ਦੇ ਵਿਰੋਧ ਵਿੱਚ ਬੰਦ ਕੀਤਾ ਗਿਆ ਸੀ। ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਦਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦਾ ਗੇਟ ਨੰਬਰ ਇੱਕ ਬੰਦ ਕਰ ਦਿੱਤਾ ਹੈ। ਸਿਕਿਉਰਿਟੀ ਨੇ ਲੰਗਰ ਵਾਲੀ ਟਰਾਲੀ ਨੂੰ ਰੋਕਣ ਦੇ ਵਿਰੋਧ ਵਿੱਚ ਬੰਦ ਕਰ ਦਿੱਤਾ ਗਿਆ। ਵਿਦਿਆਰਥੀਆਂ ਵੱਲੋਂ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਕਮਲਦੀਪ ਸਾਨੂੰ ਇਸ ਬਾਰੇ ਜਾਣਕਾਰੀ ਸਾਂਝਾ ਕਰਨਗੇ। ਜੀ ਕਮਲਦੀਪ, ਸਾਂਝਾ ਕਰਨਗੇ।
ਆ ਬਿਲਕੁਲ, ਦੇਖੋ, ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ, ਪਰ ਅੱਜ ਜੋ ਜੋ ਵਿਦਿਆਰਥੀਆਂ ਨੇ ਕਹਿ ਸਕਦੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਗੇਟ ਨੰਬਰ ਇੱਕ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਇਹ ਗੇਟ ਨੰਬਰ ਇੱਕ ਜਿਹੜਾ ਪੀਜੀਆਈ ਵਾਲੀ ਸਾਈਡ ਤੋਂ ਲੱਗਦਾ, ਇਸ ਨੂੰ ਇੱਥੋਂ ਬੰਦ ਕਰ ਦਿੱਤਾ ਗਿਆ ਅਤੇ ਪਰਲਾ ਗੇਟ ਜਿਹੜਾ ਆਉਣ ਵਾਲਾ ਤੇ ਜਾਣ ਵਾਲਾ ਰਸਤਾ, ਜਿਹੜੇ ਦੋਨੇ ਰਸਤੇ ਜਿਹੜੇ ਵਿਦਿਆਰਥੀਆਂ ਵੱਲੋਂ ਇਸ ਸਮੇਂ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਇੱਕ ਲੰਗਰ ਵਾਲੀ ਟਰਾਲੀ ਜਿਹੜੀ ਉਹ ਕਹਿ ਸਕਦੇ ਧਰਨੇ ਵਾਲੀ ਜਗ੍ਹਾ ਤੇ ਜਾਣੀ ਸੀਗੀ, ਪਰ ਉਸ ਲੰਗਰ ਵਾਲੀ ਟਰਾਲੀ ਨੂੰ ਜਿਹੜਾ ਕਹਿ ਸਕਦੇ ਇੱਥੇ ਸਿਕਿਉਰਿਟੀ ਵੱਲੋਂ ਰੋਕਿਆ ਗਿਆ, ਜਿਸ ਤੋਂ ਬਾਅਦ ਕਹਿ ਸਕਦੇ ਆ ਵਿਦਿਆਰਥੀ ਇੱਥੇ ਪਹੁੰਚੇ ਅਤੇ ਵਿਦਿਆਰਥੀਆਂ ਵੱਲੋਂ ਜਿਹੜਾ ਕਿ ਇਸ ਗੇਟ ਨੂੰ ਹੁਣ ਬੰਦ ਕਰ ਦਿੱਤਾ ਗਿਆ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਜਿਹੜੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਜਿਹੜੇ ਆਗੂ ਨੇ ਉਹ ਵੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਬਈ, ਗੇਟ ਬੰਦ ਕੀਤਾ ਗਿਆ, ਕੋਈ ਗੱਲਬਾਤ ਕੀ ਹੋਈ ਹੈ? ਸਿਕਿਉਰਿਟੀ ਦੇ ਨਾਲ ਕੋਈ ਤਕਰਾਰ ਹੋਈ ਹੈ ਜਾਂ ਵੈਸੇ ਗੇਟ ਬੰਦ ਕਰ?
ਦੇਖੋ ਜੀ, ਪਿਛਲੇ ਲਗਾਤਾਰ ਪੰਜ ਦਿਨਾਂ ਤੋਂ ਜਦੋਂ ਦੀ ਆਪਾਂ ਦਸ ਤਰੀਕ ਦੀ ਕਾਲ ਦਿੱਤੀ ਸੀ, ਤਾਂ ਆਪਣੇ ਆਸੇ-ਪਾਸੇ ਦੇ ਪਿੰਡ ਜਿੰਨੇ ਪੁਆਧ ਦੇ ਇਲਾਕੇ ਦੇ ਪਿੰਡ ਹੈਗੇ ਆ, ਉੱਥੋਂ ਤੋਂ ਲੋਕ ਆਪਣੀ ਜਿੰਨੀ ਕਹਿ ਸਕਦੇ ਉਸ ਤੋਂ ਦੁੱਗਣੀ ਸਪੋਰਟ ਕਰ ਰਹੇ ਹੈਗੇ ਆ। ਤਾਂ ਲਗਾਤਾਰ ਲੰਗਰ ਆ ਰਹੇ ਹੈਗੇ ਆ। ਰਾਤ ਨੂੰ ਵੀ ਆਪਾਂ ਦੇਖ ਲਈਏ ਦੁੱਧ ਦਾ ਲੰਗਰ, ਇੱਥੇ ਜਿੰਨਾ ਲੰਗਰ ਚੱਲ ਸਕਦਾ ਉਸ ਤੋਂ ਜ਼ਿਆਦਾ ਚੱਲ ਰਿਹਾ ਹੈਗਾ। ਤਾਂ ਅੱਜ ਸਵੇਰ ਵੀ ਜਿਵੇਂ ਲੋਕਾਂ ਨੇ ਅੱਡੋ ਅੱਡ ਪਿੰਡਾਂ 'ਚ ਜ਼ਿੰਮੇਵਾਰੀਆਂ ਲੈਤੀਆਂ ਹੋਈਆਂ ਹੋਈਆਂ, ਤਾਂ ਅੱਜ ਸਵੇਰ ਜਦੋਂ ਇੱਥੇ ਲੰਗਰ ਲੈ ਕੇ ਆ ਰਹੇ ਸੀਗੇ, ਤਿੰਨ ਨੰਬਰ ਗੇਟ ਤੇ ਟਰਾਲੀ ਪਹੁੰਚਦੀ ਆ ਤਾਂ ਉਹਨਾਂ ਨੂੰ ਉੱਥੇ ਰੋਕਿਆ ਜਾਂਦਾ ਹੈਗਾ। ਕਹਿੰਦੇ ਅਸੀਂ ਵੈਰੀਫਾਈ ਕਰਕੇ ਅੰਦਰੋਂ ਭੇਜ ਦਿੰਦੇ ਹੈਗੇ ਆ। ਚਲੋ ਆਮ ਪਿੰਡਾਂ 'ਚੋਂ ਲੋਕ ਆਉਂਦੇ ਹੈਗੇ, ਉਹਨਾਂ ਨੂੰ ਇਹਨਾਂ ਦੀਆਂ ਚਾਲਾਂ ਦਾ ਪਤਾ ਨਹੀਂ ਹੁੰਦਾ, ਤਾਂ ਉਹ ਬੰਦੇ ਉੱਥੇ ਖੜੇ ਰਹੇ, ਉਹਨਾਂ ਨੂੰ ਅੱਧਾ ਘੰਟੇ ਵਾਂਗੂ ਉੱਥੇ ਤਿੰਨ ਨੰਬਰ ਗੇਟ ਤੇ ਠੱਲ ਕੇ ਰੱਖਿਆ। ਬਾਅਦ 'ਚ ਕਹਿੰਦੇ ਤੁਹਾਨੂੰ ਐਂਟਰ ਨਹੀਂ ਕਰਨਾ, ਤੁਸੀਂ ਇੱਕ ਨੰਬਰ ਗੇਟ ਤੋਂ ਜਾਓ। ਇੱਕ ਨੰਬਰ ਗੇਟ ਤੇ ਜਦੋਂ ਟਰਾਲੀ ਆਉਂਦੀ ਆ ਲੰਗਰ ਵਾਲੀ, ਤਾਂ ਇੱਥੇ ਇਹਨਾਂ ਨੂੰ ਕਹਿੰਦੇ ਤੁਸੀਂ ਟਰਾਲੀ ਸਾਈਡ ਤੇ ਲਾ ਕੇ ਇੱਥੋਂ ਚੱਕ ਕੇ ਲੰਗਰ ਵੈਸੇ ਸਮਾਨ ਲੈ ਜਾਓ।
ਅੱਛਾ।
ਤੇ ਇਹ ਗੱਲ ਕੌਣ ਕਰਦਾ? ਇਹ ਗੱਲ ਕਰਦਾ ਹੈਗਾ ਸਿਕਿਉਰਿਟੀ ਇੰਚਾਰਜ ਜਿਹੜਾ ਹੈਗਾ ਇੱਥੇ ਬਲਜੀਤ ਸਿੰਘ, ਜੋ ਖੁਦ ਇੱਕ ਸਰਦਾਰ ਬੰਦਾ ਹੈਗਾ ਗਾ ਵੀ। ਪਹਿਲਾਂ ਤਾਂ ਇਹਨਾਂ ਨੂੰ ਆਪ ਨੂੰ ਹੀ, ਜਿਨ੍ਹਾਂ ਨੂੰ ਉਹ ਸਰਦਾਰ ਹੀ ਕਿੱਦਾਂ ਦਾ ਹੈਗਾ ਗਾ, ਜਿਹਨੂੰ ਲੰਗਰ ਦਾ ਬੇਸਿਕ ਮਤਲਬ ਹੀ ਨਹੀਂ ਪਤਾ, ਜਿਨ੍ਹਾਂ ਨੂੰ ਧਰਨਿਆਂ ਨਾਲ ਜੜਾਈ ਹੈ ਨਹੀਂਗਾ, ਇੱਥੇ ਜਦੋਂ ਆ ਕੇ ਅਥਾਰਟੀ ਚ ਉਹਨਾਂ ਪਿੱਛੇ ਚੱਲਣ ਲੱਗ ਜਾਂਦੇ ਆ, ਤਾਂ ਉਦੋਂ ਇਹਨਾਂ ਦੀਆਂ ਜਿਹੀਆਂ
ਇਹ ਹਰਾਸਮੈਂਟ ਕੀਤਾ ਜਾ ਰਿਹਾ ਸੀ ਸਿੱਧੇ ਤੋਂ।
ਪਰ ਜੀ ਇੱਥੋਂ ਜਦੋਂ ਆਪਾਂ ਕਹਿ ਰਹੇ ਵੀ ਲੰਗਰ ਮੋਢਿਆਂ ਤੇ ਥੋੜੀ ਜਾਊਗਾ, ਟਰਾਲੀ 'ਚ ਆਇਆ, ਟਰਾਲੀ 'ਚ ਹੀ ਜਾਣਾ ਹੁੰਦਾ ਹੈਗਾ।
ਤੇ ਪ੍ਰੋਟੈਸਟਾਂ ਵਾਸਤੇ ਇੱਥੇ ਵੈਰੀਫਿਕੇਸ਼ਨ ਨਹੀਂ ਹੁੰਦੇ ਹੁੰਦੇ। ਪ੍ਰੋਟੈਸਟ 'ਚ ਜਦੋਂ ਲੋਕ ਆਉਂਦੇ ਹੈਗੇ ਆ, ਉਹਨਾਂ ਨੂੰ ਉੱਥੇ ਜਾਣ ਦਿੰਦਾ ਹੀ ਹੁੰਦੇ ਆ।
ਹੁਣ ਹੁਣ ਲੰਗਰ ਵਾਲੀ ਟਰਾਲੀ ਲੰਘ ਗਈ ਹੈ ਜਾਂ ਹਜੇ ਨਹੀਂ ਲੰਘੀ ਹੈ?
ਲੰਗਰ ਵਾਲੀ ਟਰਾਲੀ ਲੰਘਾਤੀ ਜੀ ਜਦੋਂ ਅਸੀਂ ਜਾ ਕੇ ਉਹਨਾਂ ਦੇ ਗਲ ਪਏ ਆ ਉੱਥੇ। ਤੇ ਪਰ ਉਸ ਤੋਂ ਬਾਅਦ ਹੁਣ ਇਹ ਗੱਲ ਹੈਗੀ ਵੀ ਬਲਜੀਤ ਸਿੰਘ ਜਾਂ ਉਹ ਕਹਿ ਰਿਹਾ ਵੀ ਮੈਨੂੰ ਓ ਐਸ ਡੀ ਨੇ ਇਹ ਕਿਹਾ ਸੀਗਾ, ਉਹਨਾਂ ਦੋਨਾਂ ਚੋਂ ਕੋਈ ਵੀ ਇੱਥੇ ਆ ਕੇ ਮਾਫੀ ਮੰਗ ਕੇ ਜਾਵੇ, ਫੇਰ ਇਹ ਗੇਟ ਖੁੱਲਣੇ ਆ।
ਹੂੰ ਅੱਛਾ, ਉਹਨਾਂ ਸਮੇਂ ਗੇਟ ਬੰਦ ਰਹਿਣਗੇ।
ਉਹਨਾਂ ਟਾਈਮ ਬੰਦ ਰਹਿਣਗੇ ਜੀ। ਫਿਰ ਇਹ ਤਾਂ ਕੱਲ੍ਹ ਨੂੰ ਫੇਰ ਕੱਲ੍ਹ ਨੂੰ ਕੁਝ ਕਹਿ ਦੇਣਗੇ ਵੀ ਅਸੀਂ ਆਹ ਵੈਰੀਫਾਈ ਕਰਨਾ, ਉਹ ਵੈਰੀਫਾਈ ਕਰਨਾ।
ਬਈ ਉਹ ਕੋਈ ਗੱਲਬਾਤ ਚੱਲ ਰਹੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕਿ ਜੀ ਅਸੀਂ ਗੇਟ ਖੋਲ੍ਹਣ ਨੂੰ ਲੈ ਕੇ ਕਿ ਉਹ ਆ ਰਹੇ ਨੇ ਜਾਂ ਇੱਥੇ ਗੱਲਬਾਤ ਕਰਨ ਵਾਸਤੇ?
ਹਾਂ ਬਿਲਕੁਲ, ਅਸੀਂ ਬੁਲਾਇਆ ਅਧਿਕਾਰੀਆਂ ਨੂੰ ਵੀ ਕਿ ਗੇਟ ਉਦੋਂ ਤੱਕ ਖੋਲ੍ਹੇ ਨਹੀਂ ਜਾਣਗੇ ਜਦੋਂ ਤੱਕ ਉਹ ਆਪ ਇੱਥੇ ਆ ਕੇ, ਜਿਵੇਂ ਕਿਹਾ ਗਿਆ ਕਿ ਮਾਫੀ ਨਹੀਂ ਮੰਗਦੇ ਹੈਗੇ ਜਾਂ ਕੋਈ ਪੱਕੇ ਤੌਰ 'ਤੇ ਆਪਣਾ ਸਟੈਂਡ ਕਲੀਅਰ ਨਹੀਂ ਕਰਦੇ ਕਿ ਹਾਂ ਉਹ ਕੀ ਕਰਨਾ ਚਾਹੁੰਦੇ ਨੇ।
ਹਾਂ, ਦੂਸਰੇ ਗੇਟ ਵੀ ਬੰਦ ਕੀਤੇ ਗਏ ਜਾਂ ਫਿਲਹਾਲ ਦੀ ਘੜੀ ਇਹੀ ਗੇਟ ਬੰਦ ਕੀਤਾ ਗਿਆ?
ਹਾਲ ਦੀ ਘੜੀ ਸਾਨੂੰ ਇੱਥੋਂ ਹੀ ਰਿਪੋਰਟ ਆਈ ਸੀ ਵੀ ਇੱਕ ਨੰਬਰ ਗੇਟ 'ਤੇ ਕੋਈ ਲੰਗਰ ਦੀ ਟਰਾਲੀ ਉੱਥੇ ਆਪਣੇ ਮੋਰਚੇ 'ਤੇ ਆ ਰਹੀ ਹੈ, ਅਤੇ ਫਿਲਹਾਲ ਤਾਂ ਹੀ ਅਸੀਂ ਗੇਟ ਨੰਬਰ ਇੱਕ 'ਤੇ ਹੀ ਪਹੁੰਚੇ ਹਾਂ।
ਹੂੰ ਤੁਸੀਂ ਤੁਸੀਂ ਬੈਰੀਗੇਟ ਉਸ ਦਿਨ ਤੋੜੇ ਸੀਗੇ, ਪੱਟੇ ਸੀਗੇ, ਗੇਟ ਤੋੜੇ ਸੀਗੇ, ਮੈਂ ਤੁਹਾਡੀ ਵੀਡੀਓ ਵੀ ਉਸ ਦਿਨ ਦੇਖੀ ਸੀਗੀ ਇਹ। ਪਰ ਕੱਲ ਇੱਕ ਬਿਆਨ ਆਉਂਦਾ ਕੇਂਦਰੀ ਮੰਤਰੀ ਹੋਰਾਂ ਦਾ ਬਿਆਨ ਆਉਂਦਾ, ਰਵਨੀਤ ਬਿੱਟੂ ਹੋਰਾਂ ਦਾ, ਕੇਂਦਰੀ ਰਾਜ ਮੰਤਰੀ ਨੇ, ਕਿ ਜਿਹੜੇ ਉਸ ਸਮੇਂ ਬੈਰੀਗੇਟ ਤੋੜਨੇ ਉਹ ਸਹੀ ਨਹੀਂਗੇ, ਕੋਈ ਸ਼ਰਾਰਤੀ ਅਨਸਰ ਵੜ ਸਕਦੇ ਨੇ, ਇਸ ਤਰੀਕੇ ਦੇ ਬਿਆਨ ਜੁੜਦੇ ਨੇ। ਕਿਸ ਤਰੀਕੇ ਵੇਖਦੇ ਹੋ ਉਹਨਾਂ ਬਿਆਨਾਂ ਨੂੰ?
ਪਹਿਲੀ ਗੱਲ ਤਾਂ ਇਹ ਜੋ ਸ਼ਰਾਰਤੀ ਅਨਸਰਾਂ ਦੀ ਗੱਲ ਕਰਦੇ ਨੇ, ਸਾਡੇ ਕੋਲ ਰਿਪੋਰਟ ਇਹ ਆਈ ਸੀ ਕਿ ਜੋ ਸਟੂਡੈਂਟਸ ਨੇ ਜਿਨ੍ਹਾਂ ਕੋਲ ਯੂਨੀਵਰਸਿਟੀ ਦੇ I D card holders ਵੀ ਨੇ ਜਿਹੜੇ, ਉਹਨਾਂ ਨੂੰ ਵੀ ਐਂਟਰ ਕਰਨ ਨਹੀਂ ਦਿੱਤਾ ਜਾ ਰਿਹਾ। ਅਸੀਂ ਤਾਂ ਇੱਥੇ ਆਏ ਸੀਗੇ ਅਤੇ ਗੱਲ ਸੱਚ ਵੀ ਨਿਕਲੀ, ਤਾਂ ਅਸੀਂ ਬੈਰੀਕੇਡ ਤੋੜੇ ਨੇ। ਅਤੇ ਬੈਰੀਕੇਡ ਛੱਡੋ, ਅਸੀਂ ਗੇਟ ਵੀ ਤੋੜਾਂਗੇ ਜਦੋਂ ਤੱਕ ਸਾਡੇ ਸਾਥੀਆਂ ਨੂੰ ਜੇ ਕਿਸੇ ਨੇ ਐਂਟਰੀ ਤੋਂ ਇੱਥੇ ਮਨਾ ਕਰਿਆ।
ਹੂੰ ਹਾਂ
ਯੂਨੀਵਰਸਿਟੀਆਂ ਤਾਂ ਸਗੋਂ ਇੱਕ ਖੁੱਲ੍ਹਣ ਦਾ ਮਤਲਬ ਦਾਇਰਾ ਇੱਕ ਅਦਾਰਾ ਹੁੰਦੀਆਂ ਨੇ ਜਿੱਥੇ ਕਿ ਸੋਚ ਵਿਸ਼ਾਲ ਕੀਤੀ ਜਾਂਦੀ ਹੈ, ਨਾ ਕਿ ਗੇਟ ਬੰਦ ਕੀਤੇ ਜਾਂਦੇ ਨੇ। ਇਹੋ ਜਿਹਾ ਕੁਛ ਯੂਨੀਵਰਸਿਟੀਆਂ 'ਚ ਨਹੀਂ ਹੋਣਾ ਚਾਹੀਦਾ ਹੈਗਾ ਮੇਰੀ ਗੱਲ।
ਹੂੰ ਪਰ ਉਸ ਦਿਨ ਤਾਂ ਜਿਵੇਂ ਵਿਦਿਆਰਥੀਆਂ ਦੀ ਕੋਲ ਸੀ ਕਿ ਜੀ ਅਸੀਂ ਇੱਕ ਗੇਟ ਖੁੱਲ੍ਹਾ ਰੱਖਾਂਗੇ, ਪਰ ਪੁਲਿਸ ਨੇ ਤਾਂ ਤਿੰਨੋਂ ਗੇਟ ਬੰਦ ਕਰ ਦਿੱਤੇ। ਲੱਗਦਾ ਨਹੀਂ ਕਿ ਇੱਕ ਤਰੀਕੇ ਦੇ ਜਿਹੜੀ ਉਸ ਸਮੇਂ ਪ੍ਰਵੋਕ ਹੋਏ ਲੋਕੀ ਬੈਰੀਗੇਟ ਤੋੜ ਕੇ ਆਉਣ ਵਾਸਤੇ ਮਜਬੂਰ ਹੋਏ?
ਬਿਲਕੁਲ, ਇਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਗੇਟ ਖੋਲ੍ਹਾਂਗੇ। ਉਹ ਤੋਂ ਪਹਿਲਾਂ ਅਸੀਂ ਗੇਟ ਨੰਬਰ ਇੱਕ 'ਤੇ ਇੱਥੇ ਆਏ, ਇੱਕ ਵਾਰ ਖੋਲ੍ਹਤਾ, ਇਹਨਾਂ ਨੇ ਦੁਬਾਰਾ ਬੰਦ ਕਰਿਆ ਸੀ। ਉਹ ਜ਼ਿਆਦਾ ਫੋਰਸ ਬੁਲਾਈ ਅਤੇ ਜ਼ਿਆਦਾ ਬੈਰੀਕੇਡਿੰਗ ਕੀਤੀ, ਅਸੀਂ ਫਿਰ ਦੂਜੀ ਵਾਰ ਤੋੜਿਆ ਸੀ। ਉਹ ਜਿਹੜੀ ਤੁਸੀਂ ਕਲਿੱਪ ਦੀ ਗੱਲ ਕਰਦੇ ਹੋ, ਉਹ ਦੂਸਰੀ ਵਾਰ ਇਹ ਗੇਟ ਟੁੱਟਿਆ ਸੀਗਾ।
ਆ ਬਿਲਕੁਲ, ਦੇਖੋ ਇਹ ਵਿਦਿਆਰਥੀਆਂ ਨੇ ਉਸ ਦਿਨ ਗੇਟ ਤੋੜੇ ਸੀ। ਪਰਮਿੰਦਰ, ਇਸ ਸਮੇਂ ਇਹ ਗੇਟ ਤੇ ਇਹਨਾਂ ਦੀ ਇਸ ਸਮੇਂ ਡਿਊਟੀ, ਉਸ ਦਿਨ ਗੇਟ ਤੋੜੇ ਸੀਗੇ, ਹੁਣ ਜਿਹੜੇ ਅੱਜ ਗੇਟ ਕਿਸ ਦੇ ਬੰਦ ਹੈ ਇਹਨਾਂ ਵਿਦਿਆਰਥੀਆਂ ਵੱਲੋਂ ਕੀਤੇ ਗਏ ਨੇ। ਇਸ ਸਮੇਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਸਿਕਿਉਰਿਟੀ ਜਿਹੜੇ ਇੰਚਾਰਜ ਨੇ ਉਹ ਇਸ ਸਮੇਂ ਕਹਿ ਸਕਦੇ ਵਿਦਿਆਰਥੀਆਂ ਦੇ ਨਾਲ ਇੱਥੇ ਜਿਹੜੀ ਗੱਲਬਾਤ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਵਿਦਿਆਰਥੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਉਹਨਾਂ ਸਮਾਂ ਜਿਹੜਾ ਗੇਟ ਨਹੀਂ ਖੋਲਾਂਗੇ ਜਿੰਨਾ ਸਮਾਂ ਜਿਹੜੇ ਸਿਕਿਉਰਿਟੀ ਇੰਚਾਰਜ ਜਾਂ ਉਹ ਜਿਹੜੇ ਓਐਸਡੀ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ, ਉਹ ਇੱਥੇ ਆ ਕੇ ਮਾਫੀ ਨਹੀਂ ਮੰਗਦੇ, ਕਿਉਂਕਿ ਇਹ ਕਿਉਂਕਿ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਸੀਗਾ ਵਿਦਿਆਰਥੀਆਂ ਵੱਲੋਂ ਕਿ ਇਹ ਹਰਾਸਮੈਂਟ ਕੀਤਾ ਜਾ ਰਿਹਾ ਸੀਗਾ। ਬਈ ਗੱਲਬਾਤ ਚੱਲ ਰਹੀ ਸੀ, ਕੀ ਗੱਲਬਾਤ ਹੋ ਰਹੀ ਹੈ, ਕੀ ਕਿਹਾ ਜਾ ਰਿਹਾ?
ਗੱਲਬਾਤ ਇਹੀ ਹੈ ਜੀ ਵੀ ਇਹਨਾਂ ਨੇ ਜਿਹੜਾ ਵੀ ਕਿਹਾ ਸੀ ਨਾ ਲੰਗਰ, ਕਹਿੰਦੇ ਵੀ ਟਰਾਲੀ ਨਹੀਂ ਜਾਊਗੀ, ਲੰਗਰ ਲੈ ਜਾਓ ਈ ਰਿਕਸ਼ੇ ਤੇ।
ਅੱਛਾ,
ਮਤਲਬ ਹੁਣ ਉਹ ਬੰਦੇ ਜੀ ਟਰਾਲੀ ਭਰ ਕੇ ਲੈ ਕੇ ਆਏ ਨੇ, ਉਹ ਮੋਢਿਆਂ ਤੇ ਈ ਰਿਕਸ਼ਿਆਂ ਦੇ ਲੰਗਰ ਲੈ ਜਾਂਦੇ ਚੰਗੇ ਲੱਗਦੇ ਨਹੀਂ। ਸਾਡਾ ਇਹ ਹੈ ਵੀ ਬੇਸਿਕਲੀ ਕਰ ਰਹੇ ਨੇ ਜਲੀਲ। ਬਾਹਰੋਂ ਆਏ ਬੰਦੇ ਨੂੰ ਜਦੋਂ ਇੱਕ ਵਾਰੀ ਕੋਈ ਰੋਕ ਲੈਂਦਾ, ਉਹਨੂੰ ਇਹ ਲੱਗਦਾ ਜੀ ਪਤਾ ਨਹੀਂ ਇੱਥੇ ਐਂਟਰੀ ਨਹੀਂ ਹੋਊਗੀ ਜਾਂ ਕੁਝ ਵੀ ਨਹੀਂ ਹੋਊਗਾ। ਖੜ੍ਹ ਜਾ ਦੋ ਮਿੰਟ, ਐਡੀ ਕਿੰਨੇਰੀ ਆਈ ਹੈ ਤੈਨੂੰ।
ਹਾਂਜੀ ਹਾਂਜੀ,
ਮਤਲਬ ਕਿ ਬਾਹਰੋਂ ਆਏ ਬੰਦੇ ਨੂੰ ਇਹ ਲੱਗਦਾ ਕਿ ਯਾਰ ਵੀ ਜਲੀਲ ਕਰ ਰਹੇ ਨੇ, ਵੀ ਸਾਨੂੰ ਪਤਾ ਨਹੀਂ ਐਂਟਰੀ ਨਹੀਂ ਦੇਣੀ। ਤਾਂ ਇੰਨਾ ਕੁ ਮਸਲਾ ਜੀ ਵੀ ਜਦੋਂ ਵੀ ਕੋਈ ਇੱਥੇ ਆ ਕੇ ਕਹਿੰਦਾ ਵੀ ਅਸੀਂ ਧਰਨੇ ਤੇ ਮੋਰਚੇ ਤੇ ਚੱਲੇ ਆ, ਉਹਨੂੰ ਕੋਈ ਨਹੀਂ ਰੋਕੂਗਾ ਜੀ, ਉਹ ਜਾਣਗੇ। ਇਹਨਾਂ ਨੇ ਮਤਲਬ ਪਹਿਲਾਂ ਕਹਿੰਦੇ ਵੀ ਤਿੰਨ ਨੰਬਰੋਂ ਨਹੀਂ ਜਾਊਗਾ ਜੀ, ਤੁਸੀਂ ਇੱਕ ਨੰਬਰ ਜਾਓ, ਫਿਰ ਉਰੇ ਖੜਾਈ ਰੱਖਿਆ ਉਹਨਾਂ ਨੂੰ ਅੱਧਾ ਪੌਣਾ ਘੰਟਾ ਇਹਨਾਂ ਨੇ ਜਲੀਲ ਕਰਿਆ ਜੀ। ਸਾਡਾ ਇੰਨਾ ਕਹੇ ਲੰਗਰ ਦੇ ਸਤਿਕਾਰ ਦਾ ਮਸਲਾ ਜੀ, ਠੀਕ ਆ। ਮਤਲਬ ਰੋਟੀ ਪਾਣੀ ਦਾ ਚਲੋ ਇੱਕ ਗੱਲ ਹੁੰਦੀ ਹੈ ਜੀ, ਲੰਗਰ ਦਾ ਸਤਿਕਾਰ ਲਹਿਦਾ ਚੀਜ਼ ਆ। ਸਾਡਾ ਇੰਨਾ ਕਹਿ ਕੇ ਜੇ ਲੰਗਰ ਦਾ ਸਤਿਕਾਰ ਨਹੀਂ ਕਰੋਗੇ ਤਾਂ ਉੱਤੋਂ ਜਦੋਂ ਇਹਨੂੰ ਰੋ ਕਹਿਣਗੇ ਵੀ ਕਿਹਨੇ ਆਰਡਰ ਦਿੱਤਾ, ਕਹਿੰਦਾ ਯਾਰ ਕਰ ਲਓ ਜੋ ਕਰਨਾ, ਮਾਰ ਲਓ ਜਿਹੜਾ ਥੱਪੜ ਮੇਰੇ ਮਾਰਨਾ।
ਅੱਛਾ,
ਮਤਲਬ ਫਿਰ ਹੁਣ ਇਹਨੂੰ ਪਤਾ ਵੀ ਥੱਪੜ ਅਸੀਂ ਇਹਦੀ ਉਮਰ ਦੇ ਲਿਹਾਜ਼ ਕਰਕੇ ਮਾਰ ਨਹੀਂ ਸਕਦੇ, ਪਰ ਲੱਛਣ ਇਹਨਾਂ ਦੇ ਥੱਪੜ ਖਾਣ ਵਾਲੀ ਨੇ।
ਨਹੀਂ ਹੁਣ ਗੱਲ ਬਣੀ ਆ ਕੋਈ ਮਾਫੀ ਮੰਗੀ ਉਹਨਾਂ ਨੇ?
ਹੁਣ ਹੁਣ ਇਹੀ ਹੈ ਜੀ, ਉਹ ਕਹਿੰਦੇ ਵੀ ਮਾਫੀ ਮੰਗੀ ਹੈ ਜੀ ਕਿ ਅਸੀਂ ਨਹੀਂ ਰੋਕਾਂਗੇ, ਕਿ ਕੋਈ ਵੀ ਮੋਰਚੇ ਤੋਂ ਆਉਂਦਾ ਇੱਥੇ ਕੋਈ ਨਹੀਂ ਰੋਕੂਗਾ ਜੀ। ਜੇ ਕਿਸੇ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਉੱਥੇ ਫੋਨ ਤੁਹਾਡੇ ਕੋਲੇ ਹੈਗੇ ਨੇ, ਸੰਪਰਕ ਕਰੋ ਜੀ, ਜੇ ਕਿਸੇ ਨੂੰ ਕੋਈ ਵੀ ਰੋਕਦਾ ਜੀ।
ਤਾਂ ਫਿਲਹਾਲ ਦੀ ਘੜੀ ਗੇਟ ਖੋਲ ਰਹੇ ਹੋ?
ਹਾਂਜੀ, ਫਿਰ ਗੇਟ ਖੋਲ੍ਹੋ।
ਫਿਲਹਾਲ ਦੀ ਘੜੀ ਦੇਖੋ ਪਰਮਿੰਦਰ, ਜਿਹੜੇ ਗੇਟ ਨੇ ਉਹ ਕਹਿ ਸਕਦੇ ਖੋਲ ਦਿੱਤੇ ਗਏ ਨੇ, ਕਿਉਂਕਿ ਸਿਕਿਉਰਿਟੀ ਜਿਹੜੇ ਅਧਿਕਾਰੀ ਸੀਗੇ ਉਹਨਾਂ ਵੱਲੋਂ ਬਕਾਇਦਾ ਰੂਪ ਦੇ ਵਿੱਚ ਜਿਹੜੀ ਵਿਦਿਆਰਥੀਆਂ ਤੋਂ ਜਿਹੜੀ ਮਾਫੀ ਹੈ ਕਹਿ ਸਕਦੇ ਉਹ ਮੰਗੀ ਗਈ, ਜਿਸ ਤੋਂ ਬਾਅਦ ਕਹਿ ਸਕਦੇ ਇਹ ਗੇਟ ਸੀਗੇ ਜਿਹੜੇ ਉਹ ਕਹਿ ਸਕਦੇ ਖੋਲ ਦਿੱਤੇ ਗਏ ਨੇ, ਕਿਉਂਕਿ ਤਕਰੀਬਨ ਪੰਦਰਾਂ ਵੀਹ ਮਿੰਟ ਇਹਨਾਂ ਗੇਟਾਂ ਨੂੰ ਜਿਹੜਾ ਕਹਿ ਸਕਦੇ ਬੰਦ ਰੱਖਿਆ ਗਿਆ, ਕਿਉਂਕਿ ਵਿਦਿਆਰਥੀਆਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਸਾਡੇ ਜਿਹੜੇ ਇਹ ਲੰਗਰ ਵਾਲੀਆਂ ਟਰਾਲੀਆਂ ਆ ਰਹੀਆਂ ਨੇ, ਉਹਨਾਂ ਲੰਗਰ ਵਾਲੀਆਂ ਟਰਾਲੀਆਂ ਨੂੰ ਜੋ ਲੈ ਕੇ ਲੋਕੀ ਆ ਰਹੇ ਨੇ, ਤਾਂ ਖਾਸ ਤੌਰ ਤੇ ਜਿਹੜਾ ਕਹਿ ਸਕਦੇ ਆ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੋ ਲੋਕੀ ਇੱਥੇ ਆ ਰਹੇ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਇੱਥੇ ਹਰਾਸਮੈਂਟ ਕੀਤਾ ਜਾ ਰਿਹਾ। ਤਾਂ ਹਰਾਸਮੈਂਟ ਦੇ ਚੱਲਦਿਆਂ ਜਿਹੜਾ ਕੀ ਕਹਿ ਸਕਦੇ ਆ ਵਿਦਿਆਰਥੀਆਂ ਵੱਲੋਂ ਇਸ ਗੇਟ ਨੂੰ ਬੰਦ ਕੀਤਾ ਗਿਆ ਸੀਗਾ ਅਤੇ ਇਸ ਗੇਟ ਨੂੰ ਜਿਹੜਾ ਹੁਣ ਕਹਿ ਸਕਦੇ ਜਦੋਂ ਸਿਕਿਉਰਿਟੀ ਅਧਿਕਾਰੀਆਂ ਨੇ ਕਹਿ ਸਕਦੇ ਇੱਥੇ ਮਾਫੀ ਮੰਗੀ ਹੈ ਵਿਦਿਆਰਥੀਆਂ ਤੋਂ, ਤਾਂ ਉਸ ਤੋਂ ਬਾਅਦ ਇਹਨਾਂ ਗੇਟਾਂ ਨੂੰ ਜਿਹੜਾ ਹੁਣ ਕਹਿ ਸਕਦੇ ਖੋਲ੍ਹ ਦਿੱਤਾ ਗਿਆ। ਇਹ ਇੱਕ ਨੰਬਰ ਗੇਟ ਸੀਗਾ ਜਿਹੜਾ ਕਹਿ ਸਕਦੇ ਪੀਜੀਆਈ ਵਾਲੇ ਪਾਸਿਓਂ ਪੈ ਜਾਂਦਾ। ਇਸ ਗੇਟ ਨੂੰ ਜਿਹੜਾ ਫਿਲਹਾਲ ਦੀ ਘੜੀ ਦੇ ਵਿੱਚ ਜਿਹੜਾ ਕਿ ਖੋਲ੍ਹ ਦਿੱਤਾ ਗਿਆ, ਜਿਸ ਨੂੰ ਕਹਿ ਸਕਦੇ ਪੰਦਰਾਂ ਵੀਹ ਮਿੰਟ ਵਿਦਿਆਰਥੀਆਂ ਵੱਲੋਂ ਬੰਦ ਰੱਖਿਆ ਗਿਆ ਕਿ ਜਿੰਨਾ ਸਮਾਂ ਆ ਕੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਮਾਫੀ ਨਹੀਂ ਮੰਗਦੇ, ਸਾਡੇ ਜਿਹੜੇ ਮੋਰਚੇ ਦੇ ਵਿੱਚ ਆ ਰਹੇ ਲੋਕਾਂ ਨੂੰ ਹਰਾਸਮੈਂਟ ਕਰਨੋਂ ਨਹੀਂ ਬੰਦ ਹੁੰਦੇ, ਓਨਾ ਸਮਾਂ ਜਿਹੜਾ ਇਹ ਗੇਟ ਹੈ ਉਹ ਬੰਦ ਰਹੇਗਾ। ਹੁਣ ਕਿਤੇ ਨਾ ਕਿਤੇ ਜੋ ਤਾਲਮੇਲ ਦੀ ਕਮੀ ਸੀ ਜਾਂ ਕਹਿ ਸਕਦੇ ਆ ਹਾਂ ਜੋ ਕਹਿ ਸਕਦੇ ਆ ਇੱਕ ਕਮੀ ਰਹੀ ਸੀਗੀ ਜਾਂ ਜੋ ਕਹਿ ਸਕਦੇ ਹੋਇਆ ਸੀਗਾ, ਉਸ ਤੋਂ ਬਾਅਦ ਅਧਿਕਾਰੀਆਂ ਵੱਲੋਂ ਜਿਹੜੇ ਕਿ ਮਾਫੀ ਮੰਗਣ ਤੋਂ ਬਾਅਦ ਜਿਹੜੇ ਇਸ ਗੇਟ ਨੂੰ ਆ ਹੁਣ ਵਿਦਿਆਰਥੀਆਂ ਵੱਲੋਂ ਖੋਲ੍ਹ ਦਿੱਤਾ ਗਿਆ।